ਧੰਨ ਧੰਨ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਿਕ ਸਥਾਨ ਤੇ ਅੱਜ ਮਾਤਾ ਕੋਲਾ ਜੀ ਭਲਾਈ ٹرسٹ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਗੁਰਪਾਲ ਸਿੰਘ ਜੀ ਔਰ ਹਰਵਿੰਦਰ ਸਿੰਘ ਜੀ ਇਲੈਕਟਲ ਉਹਨਾਂ ਦੇ ਹੀ ਿਆਰ ਵਾਲੇ ਸਾਡੇ ਦਰਬਾਰ ਸਾਹਿਬ ਦੇ ਮਹਿੰਦਰ ਸਾਹਿਬ ਔਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰੂਸਤਾਨ ਦੇ ਮੈਨੇਜਰ ਸਾਹਿਬ ਸਾਡੇ ਬਹੁਤ ਪਿਆਰ ਵਾਲੇ ਅਜੈਬ ਸਿੰਘ ਜੀ ਵਿਅਸੀ ਸਮੂਚਿਆਂ ਨੇ ਅੱਜ ਜੋ ਗੁਰੂ ਦੇ ਕਾਰਜ ਭਾਈ ਗੁਰੂਕਬਾਲ ਸਿੰਘ ਉਹਨਾਂ ਨੇ ਕੀਤੇ ਐ ਨਵੀਂ ਬਿਲਡਿੰਗ ਬਣਾ ਕੇ ਉਹਦੇ ਵਿੱਚ ਦਿੱਤਾ ਪ੍ਰੋਣਦਕੀ ਬਲਾਕ ਜਿਹੜਾ ਬਣਾਇਆ ਗਿਆ ਨਾਲ ਬਾਥਰੂਮ ਬਣਾਏ ਗਏ ਆ ਕਿਚਨ ਮਣਾਈ ਗਈ ਆ ਤੇ ਨਾਲ ਹੀ ਡਿਸਪੈਂਸਰੀ ਦਾ ਜਿਹੜੇ ਰੈਨੋਵੇਟ ਕਰਕੇ ਕਾਰਜ ਕੀਤੇ ਗਏ ਆ ਬਹੁਤ ਹੀ ਅਤੀ ਸੁੰਦਰ ਆ ਤੇ ਮੈਂ ਅਰਦਾਸ ਵੀ ਕਰਦਾ ਹੈ ਕਿ ਭਾਈ ਦੁਰਗਬਾਲ ਸਿੰਘ ਜੀ ਜਿਹੜੇ ਪੂਰੇ ਸੰਸਾਰ ਦੇ ਵਿੱਚ ਬਾਣੀ ਤੇ ਜੀ ਇਹ ਕਥਾ ਦੇ ਜਰੀਏ ਸਿੱਖ ਧਰਮ ਦਾ ਪ੍ਰਚਾਰ ਕਰਦੇ ਆ ਤੇ ਬੜਾ ਵੱਡਾ ਉਹਨਾਂ ਦਾ ਨਾਮ ਸੰਸਾਰ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਿੱਚ ਹੈ ਤੇ ਉਹ ਜਿੱਥੇ ਉਹ ਗਰਵਾਣੀ ਦਾ ਮੈਂ ਦਾ ਪ੍ਰਚਾਰ ਕਰਦੇ ਧਰਮ ਦਾ ਪ੍ਰਚਾਰ ਕਰਦੇ ਉੱਥੇ ਸੇਵਾ ਦੇ ਕਾਰਜ ਵੀ ਉਹਨਾਂ ਨੇ ਜਦੋਂ ਜਦੋਂ ਸਮਾਂ ਹੁੰਦਾ ਉਹ ਕਾਰਜ ਕਰਦੇ ਆ ਤੇ ਮੈਨੂੰ ਬੜਾ ਬਹੁਤ ਅੱਛਾ ਲੱਗਾ ਜਦੋਂ ਅਸੀਂ ਸ਼ੀਰ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਇਹ ਦੇਖਿਆ ਜਾ ਕੇ ਤੇ ਨਾਲ ਹੀ ਆ ਜਿਹੜੀ ਮੈਂ ਗੱਲ ਕਹੀ ਗਈ ਹੈ ਕਿ ਭਾਵੇਂ ਉਹ ਦਫ਼ਤਰ ਆ ਭਾਵੇਂ ਫਰਨੀਚਰ ਆ ਨਾਲ ਭਾਵੇਂ ਡਿਸਪੈਂਸਰੀ ਆ ਤੇ ਭਾਵੇਂ ਬਾਸੂ ਭਾਵੇਂ ਕਿਚਨ ਦਾ ਕੰਮ ਕੀਤਾ ਹੈ ਪਰਮਾਤਮਾ ਅਗੇ ਅਰਦਾਸ ਕਰਦੇ ਆ ਪਹਿਲਾਂ ਤਾਂ ਉਹਨਾਂ ਨੂੰ ਵਧਾਈ ਦਿੰਨੇ ਆ ਕਿਉਂਕਿ ਉਹਨਾਂ ਨੇ ਗੁਰੂ ਚੇਤ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲਈਆਂ ਗੁਰੂ ਚੇਤ ਬਾਬਾ ਦੀਪ ਸਿੰਘ ਜੀ ਟੁੱਟੇ ਆ ਉਹਨਾਂ ਤੇ ਤੇ ਬੜੀ ਮਿਹਰ ਕੀਤੀ ਉਹਨਾਂ ਤੇ ਮੈਂ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਕਰ ਜਿਹੜੇ ਉਹ ਸਮਾਜ ਦੇ ਵਿੱਚ ਤੇ ਗੁਰੂ ਘਰਾਂ ਦੇ ਕਰਦੇ ਰਹੇ ਇੱਕ ਹੋਰ ਅਰਦਾਸ ਹੈ ਕਿ ਪਰਮਾਤਮਾ ਕਰਪੂਰ ਚੇਤ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਦੇਹ ਰੋਗਤਾ ਬਖਸ਼ੇ ਤਾਂ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਜਿੱਦਾਂ ਅੱਗੇ ਪ੍ਰਚਾਰ ਕਰਦੇ ਧੰਨਵਾਦ ਪ੍ਰਚਾਰ ਕਰਦੇ ਰਹੇ ਮੈਂ ਖੀ ਦੇ ਵਿੱਚ ਫਿਰ ਉਹਨਾਂ ਦਾ ਧੰਨਵਾਦ ਕਰਦਾ ਸ਼੍ਰੋਮਿਕ ਕਮੇਟੀ ਵੱਲੋਂ ਸ਼੍ਰੋਮਿਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਨੇ ਆਉਣਾ ਸੀ ਉਹ ਆਪਣੇ ਰਜੇਮਾਂ ਬੈਸਿਗੇ ਨਹੀਂ ਆ ਸਕੇ ਉਹਨਾਂ ਵੱਲੋਂ ਵੀ ਆਪ ਜੀ ਦੀ ਸੰਸਥਾ ਦਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਗੁਰੂ ਆਪ ਜੀ ਨੂੰ ਖੁਸ਼ੀਆਂ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਪਲਵੰਤ ਸਿੰਘ ਜੀ ਮੰਨਣ ਕੇ ਉਹਨਾਂ ਨੇ ਬਹੁ ਡਿਟੇਲ ਦੇ ਨਾਲ ਸਾਰੀ ਜਿਹੜੀ ਹੈ ਨਾ ਗੱਲਬਾਤ ਸਾਂਝੀ ਕੀਤੀ ਹੈ ਬਸ ਇੰਨਾ ਹੀ ਹੈ ਵੀ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਐਤਵਾਰ ਜਿਹੜਾ ਹੈ ਬਹੁਤ ਭਾਰੀ ਇਕੱਠ ਤਕਰੀਬਨ 7-8 ਲੱਖ ਸ਼ਰੀਰ ਸੀਸਕਾਉਂਦਾ ਹੈ ਤੇ ਹੁਣ ਉਦੇ ਕਰਕੇ ਪ੍ਰਬੰਧ ਵੱਡੇ ਹੁੰਦੇ ਜਾ ਰਹੇ ਆ ਤੇ ਇਹ ਪ੍ਰਬੰਧਕੀ ਬਲੌਗ ਬਹੁਤ ਜ਼ਰੂਰੀ ਸੀ ਕਿਉਂਕਿ ਜਿੰਨਾ ਪ੍ਰਬੰਧ ਚਲਾਉਣਾ ਉਹਨਾਂ ਕੋਈ ਸੋਹਣੀ ਜਗ੍ਹਾ ਸਾਰੀ ਹੋਵੇ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਸ਼ੁਕਰਾਨਾ ਸ਼੍ਰੋਮਣੀ ਕਮੇਟੀ ਦਾ ਬਹੁਤ ਸ਼ੁਕਰਾਨਾ ਅਨੇਕਾਂ ਰੂਹਾਂ ਬੈਠੀਆਂ ਪਰ ਉਹਨਾਂ ਨੇ ਵੀ ਕੋਲਾ ਭਲਾਈ ਕੇਂਦਰ ਦੀ ਝੋਲੀ 'ਚੇ ਸੇਵਾ ਪਾਈ ਇਹ ਸਾਰੇ ਪ੍ਰਬੰਧਕੀ ਬਲੌਗ ਦੇ ਕਮਰੇ ਵੀ ਬਾਥਰੂਮ ਵੀ ਰਸੋਈਆਂ ਵੀ ਤੇ ਜਿਹੜਾ ਡਿਸਪੈਂਸਰੀ ਦਾ ਵੀ ਇਹ ਆਰ ਬਹੁਤ ਕੱਟ ਹੁੰਦਾ ਹੈ ਕਈ ਵਿੱਚ ਵਿਹੋਸ਼ ਹੋਣ ਦਾ ਵੀ ਕਾਰਨ ਹੁੰਦਾ ਉਹ ਵੀ ਉਹ ਸਾਰੀ ਜਗ੍ਹਾ ਬਣ ਗਈ ਉੱਥੇ ਟੈਂਡ ਕਰਨ ਵਾਸਤੇ ਇਹ ਸਾਰਾ ਵੱਡੇ ਮੈਨੇਜਰ ਦਰਵਾਰ ਸਾਹਿਬ ਪ੍ਰਧਾਨ ਜੀ ਸ਼੍ਰੋਣੀ ਕਮੇਟੀ ਕੁਲਵੰਤ ਸਿੰਘ ਜੀ ਮੰਨਣ ਕੇ ਇੱਥੋਂ ਦੇ ਵੀਰ ਮੈਨੇਜਰ ਗਰੰਥੀ ਸਿੰਘ ਜੀ ਹੋਰ ਜਿੰਨੀਆਂ ਰੂਹ ਆਈਆਂ ਇਹ ਸਾਰਿਆਂ ਦੇ ਸਹਿਯੋਗ ਸਦਕਾ ਇੱਥੋਂ ਦੇ ਜਿਹੜੀ ਇਹ ਸੇਵਾ ਝੋਲੀ ਪਈ ਹੈ ਸ਼ੁਕਰਾਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ